ਚੱਕ ਬਈ ਮੰਮੀਏ ਗਿਫਟ ਲਿਆਦਾ ਤੈਨੂੰ ਅੱਜ ਤੇਰੀ ਨੋਹ ਨੇ ਸੁ
ਹੈਪੀ ਕਰਵਾ ਚੌਥ ਭਾਈ।
ਭੈਣੇ ਉਹਨੂੰ ਕੀ ਬੋਲਦੇ ਹੁੰਦੇ ਆ ਅਹ ਜਿਹੜਾ ਆਪਾਂ ਕਰਦੇ ਹੁੰਦੇ ਆ ਚੰਨ ਨੂੰ ਨਹੀਂ ਅਰਗ ਅਰਗ
ਅਹ ਪਾਣੀ ਦਿੰਦੇ ਹੁੰਦੇ ਆ ਅਰਗ ਲਾ ਢਾਈ ਕੁਲਚਿਆਂ ਨੂੰ ਅੱਜ ਚੰਗਾ ਲੋਦਾ ਲਾਇਆ ਇਹਨਾਂ ਦੇ ਇਹ ਬਿਨਾਂ ਆਫਰ ਤੋਂ ਦਿੱਤਾ ਅੱਜ ਇਹਨਾਂ ਨੂੰ ਹਾਂ ਲੈ ਹੁਣ ਜਿਹੜਾ ਲੇਟ ਹੋ ਗਿਆ ਦਿਨ ਲੰਘ ਗਏ ਬਈ।
ਉਹਨਾਂ ਦੀ ਵਧੀਆ ਜੀ ਬਣਾ ਦੀ ਵੀਰੇ ਆਪਣੀ ਕਿਹੜੀ ਕੰਪਨੀ ਆ
ਆਪਣੀ ਜੀ ਹਲਕ ਸਿਕਿਉਰਿਟੀ ਸਰਵਿਸ ਹੈ।
ਠੀਕ ਹੈ ਵੀਰੇ ਅੱਜ ਇੱਥੇ ਡਿਊਟੀ ਤੁਹਾਡੀ ਤਾਂ ਪੱਕੀ ਹੋਈ ਹੁੰਦੀ ਆ ਨਾ ਇੱਥੇ ਲਓ ਜੀ ਇੱਧਰ ਸਾਡੀਆਂ ਸਟਾਲਾਂ ਲੱਗੀਆਂ ਅਬ ਚੂੜੀਆਂ ਸਾਰਾ ਕੁਝ ਲੱਗਿਆ ਹੋਇਆ ਮਹਿੰਦੀ ਦਿਖਾਇਓ ਦੀਦੀ ਆ ਸਾਡਾ ਮਹਿੰਦੀ ਵਾਲਾ ਭਾਈ ਕਿੱਥੋਂ ਆਏ ਹੋ ਤੁਸੀਂ
ਹਾਂਜੀ। ਹਾਂਜੀ ਅੱਜ ਇੱਥੇ ਡਿਊਟੀ ਮੈਮ ਕੋਲੇ ਆ। ਹਾਂਜੀ ਹਾਂਜੀ।
ਅਲੀਗੜ੍ਹ ਤੋਂ ਆ
ਅਲੀਗੜ੍ਹ ਤੋਂ ਬਾਏ ਬਾਏ ਬੁਟੀਕ ਤੇ ਆ ਕੇ ਚਲੇ ਗਏ ਹੁਣ ਵੀਰੇ ਡਿਜ਼ਾਈਨ ਦਿਖਾ ਮੈਨੂੰ ਜਸ਼ਨ ਕਿਹੜਾ ਲਵਾਈਏ
देखो कौन सी लगानी है।
हाँ वाला।
ਹੈ
ਆਹ ਲਵਾ ਲਾ ਆਹ ਲਾ ਮਗਰਲਾ ਓਏ ਉਹ ਪ੍ਰੇਮੀ ਜੋੜੇ ਵਾਲਾ।
नहीं नहीं मैं दिखाता हूँ
ਨਾ
ये लगवाओ।
ਹਾਂ।
ਆ ਬੁੜੀ ਲਾਏਗਾ ਮੇਰੇ
हाँ।
हाँ।
ਹੈ ਇਹ ਬੁੜੀ ਦੇ ਨਾਮ ਤੇ ਹੱਸਣ ਲੱਗ ਜਾਂਦਾ
ਆ ਦੇ ਤੇਰੇ ਵੀ ਬਣ ਜਾਣੇ ਆ। ਤੇ ਤੇਰੀ ਵੀ ਤੇਰੀ ਵੀ ਬਣੂਗੀ ਆ ਦੇਖਾ ਤੇਰੀਆਂ ਜ਼ੁਲਫਾਂ ਲੈ ਲੈ ਹੈ।
ਪਹਿਲਾਂ ਤਾਂ ਬਾਲ ਪਾ ਕੇ ਤੇ ਜੁੱਡੀ ਜੀ ਕਰ ਲਓ।
ਮੰਮੀ ਕਹਿੰਦੀ ਪਹਿਲਾਂ ਤਾਂ ਭਾਈ ਵਾਲ ਵਢਾ ਤੂੰ ਵਾਲਾਂ ਦਾ ਹੀ ਕਮਲਾ ਕੀਤਾ ਪਿਆ
बूढ़ी नहीं है वो जवान है। बूढ़ी नहीं है जवान है वो।
ਜਵਾਨ ਆਹੋ।
ਜਵਾਨ ਆ, ਤੈਨੂੰ ਬੜਾ ਹਿਸਾਬ ਆ ਹੈ ਚੱਲ ਠੀਕ ਇ-
दो दिन पहले शादी हुई है।
ਹੈਂ।
ਇੱਕ ਮਿੰਟ ਮੇਰੀ ਗੱਲ ਸੁਣੋ ਜ਼ਿਆਦਾ ਨਹੀਂ ਲਗਾਣੀ ਲਗਾਣੀ ਮੈਂ ਇੱਥੇ ਤੱਕ ਆ, ਠੀਕ ਹੈ
हाँ जी। ठीक है।
हाँ हाँ वो ज़्यादा नहीं है ठीक है।
ਵੀਰੇ ਇੱਕ ਹੱਥ ਤੇ ਆਹ ਬੁੜੀ ਬਣਾ ਦੇ ਇੱਕ ਤੇ ਕੀ ਬਣਾਵਾ
ਬੰਦਾ ਇੱਕ ਤੇ ਮਾਮਾ ਆਹੋ।
ਇੱਕ ਤੇ inder ਵੀ
एक पे पीकॉक बना देंगे टेंशन
ਲੈ।
ਪੀਕੌਕ ਓਕੇ ਉੱਡਦੇ ਵਾਲਾ ਬਣਾਇਓ ਫਿਰ
हाँ।
ਵੀ ਆਹ ਕਾ
कोई नहीं उड़ा उड़ा देंगे कल सुबह तक चले जाएंगे।
ਕਿਹੜਾ ਆਹਾ ਦੇਖੀ ਗੱਲਾਂ ਹੁੰਦੀਆਂ ਇਹਨਾਂ ਨੂੰ ਵੀ ਆਹ ਪੀਕੌਕ ਨਹੀਂ ਬਣ ਸਕਦਾ ਜਿਹੜਾ ਆਹ ਵਾ।
हाँ भी बन जाएगा।
हाँ बनवा लो।
ਕਿਉਂ ਉੱਡਦੇ ਵਾਲਾ ਬਣਾ ਲਾ ਉਹ ਸੋਹਣਾ ਡਿਜ਼ਾਈਨ ਜਿਹੜਾ ਉਹ ਉਹ ਖੰਭਾਂ ਵਾਲਾ ਸੀ ਏਦਾਂ ਮੇਰਾ ਹੱਥ
उड़ते वाला अच्छा रहेगा।
हाँ हाँ।
ਛੋਟੇ ਆ
वो बनवा लो।
बहुत छोटा बहुत ज़्यादा ही छोटा है।
ਨਾਲ ਜੋੜ ਦੋ ਇੱਥੋਂ ਫੈਵੀਕੋਲ ਲਿਆ ਕੇ।
ਚਲੋ ਓਕੇ ਡਨ ਵੀਰੇ ਸੋਹਣੀ ਲਾਈ ਠੀਕ ਆ
ਉਹ ਪੰਜ ਉਂਗਲਾਂ ਹੀ ਦੀਂਦੀਆਂ ਜਾਂ ਲੰਮੀਆਂ ਜੀਆਂ ਬਸ।
मैं बहुत खराब लगा
ਸਹੀ ਗੱਲ।
तो
ਅੱਛੀ ਸੀ ਲਗਾਈ ਵੀਰਾ ਬਣੇ ਸੋਹਣੀ ਸੀ ਲਾਈ
ਡੇਢ ਵੱਜ ਗਿਆ।
हेलो गाइस।
ਹੈਲੋ ਗਾਇਸ ਵੀਰੇ ਆਏ ਗਈ
ਭਾਈ ਇਹਦਾ ਮੂੰਹ ਤਾਂ ਦਿਖਾ ਦੇ
ਦਿਖਾ ਦੇ ਮੜਾ ਜਿਹਾ ਸੰਗ ਦੀ ਗੱਲ
डिज़ाइन लाओ डिज़ाइन।
ਹੱਸ ਮਤ ਪਗਲੀ।
ਕਿਆ ਬੁੜੀ ਨਹੀਂ ਲਾਣੀ ਮੈਂ
ਹਾਏ ਕੱਲ ਦਾ ਕਹਿਣਾ ਸੀ ਭੱਜ ਜਾਣਾ ਤੜਕੇ ਨੂੰ।
जवान कहाँ से
ਕੌਣ ਕਹਿੰਦੇ?
ਆ ਤੂੰ ਮੇਰੇ ਹੱਥ ਦੀ ਫੋਟੋ ਖਿੱਚੀ ਸੀ ਉਹ ਜੀਪੀਟੀ ਤੇ ਆ
ਮੈਂ ਨੀ ਚਾਹ ਪੀਣੀ ਕਹਿੰਦਾ ਪੰਜ ਵਾਰੀ ਪਿਆ ਤਾਂ ਦਿੱਤੀ।
ਹਾਂ, ਮੈਂ ਕਿਹਾ ਭਈਆ ਅਭੀ ਤੂੰ ਰੋਟੀ ਖਾਏਗਾ
बनाएँगे टाइम लगेगा।
ਹੂੰ।
आपके फ़ोन में होगा।
मैंने नहीं खाना कुछ सुबह का पूछा ਨਹੀਂ ਕਹਿੰਦਾ ਮੈਨੂੰ ਕੁਛ
ਆ ਪੰਜ ਵਾਰੀ ਖਵਾ ਦਿੱਤਾ।
चलाओ।
ਵਾਲਾ ਐਂਡ ਤੁਸੀਂ ਜਿਊਲਰੀ ਵੀ ਰੱਖ ਸਕਦੇ ਆ। ਜੋ ਵੀ ਜ- ਜਿਹੜੀਆਂ ਚੀਜ਼ਾਂ ਤੁਹਾਨੂੰ ਚਾਹੀਦੀਆਂ ਹੈਗੀਆਂ ਉਹ ਇਹਦੇ ਵਿੱਚ ਤੁਸੀਂ ਪਾ ਸਕਦੇ ਹੈਗੇ ਆ। ਐਂਡ ਇਹ ਸਾਡੀ ਜਿਊਲਰੀ ਹੈਗੀ ਐਂਡ ਇਹ ਸਾਡੇ ਕਲੀਰੇ ਹੈਗੇ ਆ। ਇਹ ਇਹ ਸਾਡੇ ਆਪ ਦੀ ਮੈਨੂਫੈਕਚਰਿੰਗ ਹੈਗੀ ਹੈ ਜੀ। ਇਹ ਸਾਡੀ ਜਿਊਲਰੀ ਹੈਗੀ ਆ। ਤੁਸੀਂ ਸਕਰੀਨਸ਼ਾਟ ਲੈ ਸਕਦੇ ਆ। ਇਹ ਵੀ ਇੱਧਰ ਵੀ ਸਾਡੇ ਕੋਲ ਹੈਗੇ ਆ, ਇੱਧਰ ਵੀ ਹੈਗੇ ਆ ਜੀ। ਆਹ ਸੈੱਟ ਮੈਨੂੰ ਬਹੁਤ ਸੋਹਣਾ ਲੱਗ ਰਿਹਾ। ਮੈਂ ਵੀ ਸ਼ਾਇਦ ਮੇਰਾ ਦਿਲ ਕਰ ਰਿਹਾ ਵੀ ਕੱਲ੍ਹ ਨੂੰ ਮੈਂ ਪਾ ਸਕਦੀ ਹਾਂ। ਤੁਹਾਨੂੰ ਵੀ ਚਾਹੀਦਾ ਤਾਂ ਜਲਦੀ ਜਲਦੀ ਬੁੱਕ ਕਰ ਲਓ।
ਉਹਨਾਂ ਦੀ ਵਧੀਆ ਜੀ ਬਣਾ ਦੀ ਹੂੰ ਹੁਣ ਬੈਗ ਦੀ ਲਓ ਦੀਦੀ ਦਾਦੀ ਕਰੀ ਬੈਠੇ ਨੇ। ਸਹੀ ਗੱਲ ਆ। ਚੱਲੀ ਜਾਂਦਾ ਕੰਮ ਤੁਹਾਡਾ ਵੀ ਦੀਦੀ? ਆ ਇੱਕ ਮਿੰਟ ਲਓ। ਵਧੀਆ ਲੱਗੀ ਦੀ ਤੁਹਾਨੂੰ ਮਹਿੰਦੀ? ਬਹੁਤ ਅੱਛੀ ਥੈਂਕ ਯੂ ਕਿਵੇਂ ਚੱਲਦਾ ਭੈਣੇ ਅੱਜ ਫਸਟ ਡੇ ਐਗਜ਼ੀਬਿਸ਼ਨ ਦਾ?
ਬਿਊਟੀਫੁਲ।
ਹਾਂਜੀ ਫਸਟ ਐਗਜ਼ੀਬਿਸ਼ਨ ਅੱਜ ਬਹੁਤ ਸੋਹਣਾ ਰਿਸਪੌਂਸ ਆਇਆ ਜੀ। Thank you so much for coming my store ਤੇ ਆਉਣ ਲਈ ਤੁਹਾਡਾ। ਐਂਡ ਸੌਰੀ ਟੂ ਸੇ ਜਿਹੜੇ ਮੇਰੇ ਭੈਣ ਭਰਾ ਆਨਲਾਈਨ ਪੁੱਛ ਰਹੇ ਆ, ਮੈਂ ਅੱਜ ਬਹੁਤ ਜ਼ਿਆਦਾ ਬਿਜ਼ੀ ਸੀਗੀ। ਇਸ ਕਾਰਨ ਮੈਂ ਤੁਹਾਨੂੰ ਜ਼ਿਆਦਾ ਟਾਈਮ ਨਹੀਂ ਕਰ ਸਕੀ ਅਹ ਤੁਹਾਡੇ ਫੋਨ ਵਗੈਰਾ ਅਟੈਂਡ ਨਹੀਂ ਹੋਏ ਜਿਨ੍ਹਾਂ ਦੇ। ਐਂਡ ਅਸੀਂ ਹੁਣ ਤੁਹਾਨੂੰ ਸਟਾਲ ਦਿਖਾਉਂਦੇ ਹਾਂ ਆਪਣਾ ਮਹਿੰਦੀ ਵਾਲਾ।
ਆ ਜਾਓ ਇੱਧਰ ਹਾਂਜੀ
ਐਂਡ ਇੱਧਰ ਪਹਿਲਾਂ ਸਾਰੇ ਮਹਿੰਦੀ ਦਾ ਇੰਜੋਏ ਕਰ ਰਹੇ ਆ। ਹਲੋ ਜੀ, ਕਿੱਦਾਂ ਲੱਗਿਆ ਜੀ ਤੁਹਾਨੂੰ ਰਾਇਲ ਮਹਾਰਾਣੀ ਦੀ ਮਹਿੰਦੀ ਦੀ ਸਟਾਲ?
ਬਹੁਤ ਵਧੀਆ ਬਹੁਤ ਵਧੀਆ ਸੀਰੀਅਸਲੀ ਵਾਓ ਵਾਓ ਵਾਲੀ ਮੈਂ
ਬਹੁਤ ਵਧੀਆ ਲੱਗਿਆ ਜੀ। ਹੈਪੀ ਹੋ ਤੁਸੀਂ? Thank you thank you so much ਜੀ।
ਹੁਣ ਤੁਸੀਂ ਆਪਣੇ ਟੀਚਰਸ ਲਿਆਇਓ ਕੱਲ੍ਹ ਨੂੰ ਠੀਕ ਹੈ ਚਲੋ ਅੱਜ ਹੁਣ ਇੱਧਰ ਵੀ
ਐਗਜ਼ੀਬਿਸ਼ਨ ਲੱਗੀ ਹੋਈ ਹੈਗੀ ਆ, ਸੂਟਸ ਹੈਗੇ ਆ ਸਾਡੇ ਕੋਲੋਂ। ਜਿਹੜੇ ਵੀ ਤੁਹਾਨੂੰ ਚਾਹੀਦੇ ਆ ਸਾਨੂੰ ਡੀਐਮ ਕਰ ਸਕਦੇ ਆ ਸਕਰੀਨਸ਼ਾਟ ਲੈ ਕੇ। ਇਹ ਸਾਡੀ ਕਰਵਾ ਚੌਥ ਤੱਕ ਜੀ ਐਗਜ਼ੀਬਿਸ਼ਨ ਹੈਗੀ ਆ। ਸੂਟ ਦੀ ਆਫਰਸ ਲੱਗੀ ਹੋਈ ਆ ਸਾਡੇ ਕੋਲ। ਐਂਡ ਇਹ ਸਾਡੇ ਕੋਲੋਂ ਜਿੱਦਾਂ ਇਹ ਸਾਡੀ ਆਪਣੀ ਮੈਨੂਫੈਕਚਰਿੰਗ ਹੈਗੀ ਆ। ਅੰਟੀਕ ਦੇ ਵਿੱਚ ਜਿੱਦਾਂ ਤੁਸੀਂ ਇਹਦੇ ਚ ਡਰਾਈ ਫਰੂਟ ਜਿਊਲਰੀ ਜੋ ਵੀ ਕੁਝ ਤੁਸੀਂ ਰੱਖਣਾ ਚਾਹੁੰਦੇ ਆ, ਉਹ ਤੁਸੀਂ ਰੱਖ ਸਕਦੇ ਆ ਜੀ।
ਲਓ ਜੀ। ਸੁ
ਹੈਪੀ ਕਰਵਾ ਚੌਥ ਭਾਈ। ਤੇਰਾ ਪਹਿਲਾ ਦਿਨ ਬਹੁਤ ਬਹੁਤ ਰੱਬ ਤੁਹਾਡੀ ਦੋਨਾਂ ਦੀ ਲੰਮੀ ਉਮਰ ਕਰੇ।
ਸੁੱਖੀ ਸਾਂਦੀ ਲਾਵੇਂ ਸਰਗੀ। ਕਰਵਾ ਚੌਥ ਵਧਾਵੇ। ਮੈਂ ਕਿਤੇ ਬਣੀਆਂ ਬਣਾਈਆਂ ਹੀ ਆ ਇਹ।
ਲੈ ਤੂੰ ਬਣਾ ਕੇ ਦਊਂਗਾ ਨਾ ਕੁਕਿੰਗ ਆਪਣੀ ਵਹੁਟੀ ਨੂੰ, ਹਨਾ ਵੀ?
ਹਾਂ
ਕਿੱਦਾਂ ਲੱਗਿਆ ਭੈਣ ਜੀ ਤੁਹਾਨੂੰ ਸਾਡੇ ਰੋਇਲ ਮਹਾਰਾਣੀ ਬੁਟੀਕ ਤੇ ਆ ਕੇ?
ਉਦਣ ਰਹਿ ਗਈ ਸੀਗੀ।
ਇੰਦੌਰ ਵਾਲੀ ਭੈਣ
ਇਹ ਮੇਰੀ ਵੱਡੀ ਭੈਣ ਆ ਜੀ, ਇਹ ਇੰਦੌਰ ਤੋਂ ਆਏ ਆ। ਇਹ ਹੁਣ ਅੱਜ ਸ਼ਾਪਿੰਗ ਕਰਨ ਆਏ ਆ।
ਅੱਜ ਚੰਗਾ ਲੋਧਾ ਲਾਇਆ ਇਹਨਾਂ ਦੇ। ਇਹ ਬਿਨਾਂ ਆਫਰ ਤੋਂ ਦਿੱਤਾ ਅੱਜ ਇਹਨਾਂ ਨੂੰ।
ਨਹੀਂ ਹੁਣ ਵਿਆਹ ਨਹੀਂ
ਹਾਂ ਲੈ ਹੁਣ ਜਿਹੜਾ ਲੇਟ ਹੋ ਗਿਆ ਦਿਨ ਲੰਘ ਗਏ ਬਈ।
ਦੇਖੋ ਜੀ, ਗੱਲ ਸੁਣੋ, ਹੈਲੋ।
ਦਿਨ ਲੰਘ ਗਏ ਹੁਣ।
ਜਿਹੜਾ ਰੇਟ ਹੈਗਾ ਉਹ ਸਾਰੇ ਕਲਾਇੰਟ ਲਈ ਇੱਕੋ ਜਿਹਾ ਹੀ ਹੁੰਦਾ ਹੈ।
ਹਾਂ ਪਹਿਲਾਂ ਆਫਰ ਸੀਗੀ 10 ਤਰੀਕ ਤੱਕ ਹੁਣ 12 ਵਜੇ ਤੋਂ ਬਾਅਦ 11 ਚੜ੍ਹ ਗਈ।
ਨਹੀਂ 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 ਆਫਰ ਜੀ ਮਿਲਦਾ।
ਨਹੀਂ ਵਿਆਹ ਵਾਲਿਆਂ ਲਈ ਆਉਣਾ ਵਾ ਫੇਰ ਉਹਨਾਂ ਨੇ
ਹੈ?
ਇਹ ਵਿਆਹ ਦੀ ਸ਼ਾਪਿੰਗ ਕਰਨ ਆਏ ਆ ਜੀ ਸਾਡੇ ਕੋਲ।
ਇਹ ਜੀ ਸੈਂਪਲ ਦੇ ਕੇ ਚੱਲੇ ਆ ਲੈ ਕੇ ਚੱਲੇ ਆ।
ਲਾਈਨਿੰਗ ਵਿੱਚ ਹੀ ਪੂਰਾ ਸਲਵਾਰ ਹੀ ਆ ਆ ਬਾਹਾਂ ਕਿਹਦੀਆਂ ਪਈਆਂ ਸਲਵਾਰ ਦਾ ਕੱਪੜਾ ਵਾ
ਵਿਦਆਊਟ ਲਾਈਨਿੰਗ ਵਿਦਆਊਟ ਲਾਈਨਿੰਗ ਆ ਲਾਈਨਿੰਗ ਵਾਲੀ ਨਹੀਂ ਹੈਗੀ।
ਨਹੀਂ ਸੂਟ ਤਾਂ ਸੋਹਣਾ ਭੈਣੇ ਆ
ਉਹ ਆਪਣਾ ਤੁਸੀਂ ਦੇਖ ਲਓ ਹਨਾ ਵੀ ਜੇ ਲਵਾਉਣੀ ਆ
ਹੂੰ ਨਹੀਂ ਨਹੀਂ ਸੋਹਣਾ
ਨਹੀਂ
ਪਿਓਰ ਦਾ
ਮੈਨੂੰ ਦੁਪੱਟਾ
ਸੋਹਣਾ
ਦੁਪੱਟਾ ਦਿਖਾ।
ਬੜਾ ਪਿਆਰਾ ਲੱਗਿਆ।
ਉਹ ਹਰੇ ਨਾਲੋਂ ਇਹ ਵੱਧ ਸੋਹਣਾ ਲੱਗਿਆ ਮੈਨੂੰ ਵੀ।
ਵੱਡੋ ਵਧੀਆ ਮਸਤ
ਹੂੰ।
ਪਿਓਰ ਕਾਟਨ
ਕਹਿੰਦਾ ਬਾਹਰ ਕਹਿੰਦਾ ਬਾਹਰ ਲੈ ਚੱਲੋ।
ਚਲੋ ਚਲੋ ਕਨਾ ਅੱਜ ਕਰਵਾ ਚੌਥ ਦਾ ਗਿਫਟ
ਇਹ ਵਿਚਾਰਾ ਉਹ ਮੰਗਦਾ ਸੀ ਚਿੜੀ ਛੱਕਾ ਮੈਂ ਕਿਹਾ ਮਨਰਾਜ ਹੋਣਾਂ ਦਾ ਪਿਆਰ ਰਹਿਣ ਦੇ ਆ ਉੱਥੇ ਦੁੱਧ ਨੂੰ ਜਾਣਾ
ਹਾਂ ਆ ਦੇ ਬਹੁਤ ਸੋਹਣਾ।
ਲੈ ਜਾ ਲੈ ਜਾਂਦੀ।
ਉਹਦਾ ਕੋਈ ਨਾ ਮੈਂ ਕਿਹਾ ਚਿੜੀ ਛੱਕਾ
ਸੋਹਣਾ ਬਈ। ਚੱਕ
ਉੱਥੇ ਕੀ ਕਰਨਾ
ਉਹ ਕਿਹੜੀ
ਅੱਛਾ ਐ ਬੇਲ ਜੀ ਐ ਆਉਣੀ ਆ ਇਹ ਕਿ ਥੱਲੇ ਆਉਣੀ ਆ?
ਇਹਨੇ ਪਤਾ ਕੀ ਕਰਨਾ?
ਹੂੰ
ਇੱਕ ਮਿੰਟ ਨਹੀਂ ਨਹੀਂ ਆਈ ਨਹੀਂ
ਥੁੱਕ ਜਿਹਾ ਲਾ ਕੇ ਦੇ ਦਿੰਦੇ
ਆ ਪਿਓਰ ਨਹੀਂ ਹੈਗਾ
ਅੱਛਾ ਥੁੱਕ ਲਾ ਕੇ ਪਤਾ ਲੱਗਦਾ ਵੀ ਪਿਓਰ ਦਾ ਕਿ ਨਹੀਂ।
ਮੈਨੂੰ ਆਈ ਆ
ਹਾਂ ਥੁੱਕ ਲਾ ਕੇ ਉਹ ਇਕੱਠਾ ਹੋ ਜਾਂਦਾ ਹੈ
ਉਹ
ਹਾਂ ਆ
ਆ ਆ ਇਹ
ਵਾਹ ਜੀ ਵਾਹ।
ਆ ਬਾਹਾਂ ਆ ਗਈਆਂ ਸਗੋਂ ਆ
ਚੀਜ਼ ਬੈਕ ਚ ਆਣੀ ਆ
ਆਈ
ਬਾਹਾਂ ਆ ਗਈਆਂ
ਆ ਦੇਖ ਆ ਬੈਕ ਪੱਲਾ ਆ।
ਮੈਂ ਕਹਿੰਦੀ ਸੀ ਹੂੰ
ਠੀਕ ਆ ਆ ਫਰੰਟ ਪੱਲਾ ਆ ਆ ਨੈਕ ਆ।
ਰੁਕ ਜਾ ਮਾਸੀ ਕਹਿੰਦੀ ਮੈਂ ਸੂਟ ਖਰੀਦ ਲਾਉਣਾ ਮੈਂ ਤਾਂ ਉਹ
ਹੂੰ ਨਹੀਂ ਸੋਹਣਾ ਲੱਗਦਾ।
ਬੌਣੀ ਕਰਤੀ।
ਰਾਜੂ ਤੋਂ ਇੱਕ ਵਾਰੀ ਸਿਲਾਈ ਕਰਾ ਕੇ ਦੇਖ ਲਾ। ਮਿਰਚਾਂ ਦਿਆ ਭੱਜ ਕੇ ਜਾ ਕੇ ਉੱਪਰ।
ਉਹ ਸਲਾਈ ਫਰੀ ਆ।
ਸੋਮਵਾਰ ਨੂੰ ਆਵਾਂਗੇ
ਉਹ ਸਲਾਈ ਫਰੀ ਆ।
ਹੈਲੋ ਮੁੱਕ ਗਈ ਫਰੀ ਸਿਲਾਈ।
ਹੈ
ਐਵੇਂ ਮੇਰੇ ਕਲਾਇੰਟ ਨਾ ਖਰਾਬ ਕਰ। ਹੁਣ ਫਿਨਿਸ਼ ਹੋ ਗਿਆ ਜਿੰਨੇ ਸੀਗੇ ਹਨਾ।
ਆਲਾ ਐ ਬੁਟੀਕ ਤੇ ਆਏ ਆ ਗਿਫਟ ਲੈ ਕੇ ਜਾਂਦੇ ਆ।
ਮਾਸੀ ਜੀ ਨੇ ਆਪਦਾ ਗਿਫਟ ਦਿਆ
ਵਾਹ ਜੀ ਵਾਹ।
ਆ ਲੈ ਪੁੱਤ
ਕਹਿੰਦਾ ਮੇਰੇ ਤਾਂ ਸੱਤ ਅੱਠ ਬਾਊਂਸਰ ਰੱਖੇ ਹੋਏ ਆ।
ਚਲੋ
ਚਲੋ। ਇਹ ਸੂਟ ਦਾ ਡਿਸ- ਇਹ ਪਤਾ ਕੀ ਆ?
ਭਾਈ ਹਾਂ ਸਾਨੂੰ ਗਿਫਟ
ਤੈਨੂੰ ਸਲਾਈ ਨਹੀਂ ਹੁਣ ਫਰੀ ਤੈਨੂੰ ਗਿਫਟ ਦਿੱਤਾ।
ਅੱਛਾ ਠੀਕ
ਹਾਂ।
ਹਾਂ ਨਹੀਂ ਸਹੀ ਗੱਲ ਆ।
ਹਾਂ
ਠੀਕ ਆ ਮਾਸੀ ਨੇ ਗਿਫਟ ਦੇ
ਕਿਉਂਕਿ ਉਹ ਆਫਰ ਨਿਬੜ ਗਿਆ ਹੁਣ।
ਅੱਛਾ ਠੀਕ।
ਹਾਂ ਚਲੋ।
ਬੁਟੀਕ ਤੇ ਆਂ ਲੱਗੇ ਲਿਫਾਫਾ ਉੱਥੇ ਰੁਕਣਾ ਗੋਇਲ
ਚਲੋ ਕਰਾਂ ਚੱਲ ਗਏ ਹਜੇ ਜਗਰਾਵਾਂ ਜਾਣਾ। ਹੂੰ।
ਪੌੜੀਆਂ ਗਿਆ
ਇੱਥੇ?
ਜਾਂ ਇੱਧਰ ਹੀ ਰੋਕ ਲਓ ਕੁਛ। ਭੈਣੇ ਲਈਏ ਕਿ ਛੋਟਾ ਲੈ ਲਾਂ ਹਨਾ ਫਿਰ ਦੀਵਾਲੀ ਨੂੰ ਵੱਡੇ ਲੈ ਤਾ
ਹਾਂ ਭਾਂਡਾ ਦੇਖ ਲੈਣੇ
ਕੀ ਲੈਣਾ ਕੀ ਆ?
ਆਪਾਂ ਇੱਧਰ ਦੇਖਿਆ ਸਾਗ ਪੀ ਲੈ
ਭਾਂਡਾ
ਹਾਂ
ਲੈਣੇ
ਭਾਂਡੇ ਤਾਂ ਇੰਨੇ ਆ ਤੁਹਾਡੇ ਘਰੇ।
ਨਹੀਂ ਮੰਮੀ ਨੂੰ ਅੱਜ ਉਹ ਸ਼ਗਨ ਦੇਣਾ ਵਰਤਾਂ ਦਾ
ਹਾਂ। ਅੱਜ ਤੂੰ ਲੈ ਲਾ ਫਿਰ ਨਾਲੇ ਇਧਰਲੀ ਸਾਈਡ ਆ
ਐ ਤੇ ਲੈ ਲਓ ਇਹ ਤੇ ਲੈ ਲਓ ਯਾਰ
ਨਹੀਂ ਉਹਦੇ ਜਾਵਾਂਗੇ ਉਹਦੇ ਪਤੀਲੇ ਵਧੀਆ ਵਾ।
ਉਹ ਮਾਸੀ ਤੂੰ ਪਤੀਲੇ ਜਗਰਾਵਾਂ ਤੋਂ ਲੈ ਪਤੀਲੇ ਥੋੜਾ ਲੈਣੇ ਆ।
ਪਤੀਲਾ ਕੀ ਕਰਨਾ
ਪਤੀਲੇ ਮੈਂ
ਉਹ ਲੈ ਜਗਰਾਵਾਂ ਤੋਂ ਲੈਣੇ ਯਾਰ
ਆਓ ਪਰ ਜਗਰਾਮੀ ਲੈ ਕੇ ਚੱਲੂੰਗੀ ਮੈਂ
ਨਹੀਂ ਉਹਦੇ ਦੇਖ ਲਓ ਇਹ ਸੋਹਣਾ ਵਾ ਮੈਨੂੰ ਉਹਦੀ ਚੀਜ਼ ਵਧੀਆ ਲੱਗੀ ਆ।
ਹਾਂ ਓਏ ਇਹਦੀ ਵੀ ਵਧੀਆ ਹੀ ਉਹ ਚੀਜ਼ ਤਾਂ।
ਵਧੀਆ ਲੱਗ
ਨਹੀਂ ਦੇਖ ਵਿੱਚ ਕਾਲਾ ਹੋ ਕੇ ਮੋੜ ਦੇ ਇੱਧਰ ਉਹਦੇ ਵੱਲ ਚੱਲ
ਕਿੱਥੇ ਚੱਲੀਏ ਫਿਰ ਆਪਾਂ
ਉਹ ਲੈਣਾ ਕੀ ਆ?
ਮੰਮੀ ਨੂੰ ਮੈਂ ਉਹ ਦੇਣਾ ਸ਼ਗਨ ਅੱਜ ਵਰਤਾਂ ਕਰਕੇ ਵਰਤ ਤਾਂ ਮੈਂ ਰੱਖਿਆ ਨਹੀਂ।
ਤੇ ਫੇਰ ਸ਼ਗਨ ਕਾਹਦਾ?
ਫਿਰ ਉਹ ਮਤਲਬ ਸੂਟ ਦੇ ਨਾਲ ਹਨਾ ਭਾਂਡਾ ਚ ਕਿਲੋ ਚੌਲ ਪਾ ਕੇ ਦੇਈਦੇ ਹੁੰਦੇ ਆ।
ਚਲ ਆਇਆ ਤੁਸੀਂ ਬੈਠੋ ਇੱਥੇ
ਵਾਹ ਜੀ ਵਾਹ ਜੈ ਪੰਡਤਾਂ
ਆਂਦੇ ਮੇਰੀ ਮਹਿੰਦੀ ਕਿੰਨੀ ਚੜ ਗਈ।
ਦਿਖਾਈ। ਦੇਖੀ ਤਾਂ ਸਾਚੀ ਨਾ ਸੋਹਣੀ ਆ
ਪੈਰਾਂ ਦੀ ਵੀ ਬਹੁਤ ਚੜ ਗਈ ਮੈਂ ਆਈ ਬਸ।
ਬੱਲੇ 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 ਵੀ ਕਰਵਾ ਚੌਥ ਤਾਂ ਮੈਨੂੰ ਸੁਧਾਰ ਲੱਗਦਾ ਅਸਲੀ ਕਿਉਂ ਚੱਲਦੇ ਆ ਪਟਾਕੇ। ਭਾਂਡਾ ਲੈਣਾ।
ਲੈ ਲਓ ਇੱਥੋਂ ਮਾਰ ਫਿਰ ਉਹ ਕਾਹਦੇ ਵਾਸਤੇ ਰੱਖਿਆ ਹੋਇਆ
ਇੱਥੇ ਬੜਾ ਹੀ ਵੇਚ
ਗਲਾਸ ਗਲੂਸ ਲੈ ਲਓ ਲੈਣਾ ਤਾਂ ਭਾਂਡਾ।
ਮੈਂ ਉਹ ਫਟੀਨੋ ਦਾ ਡੱਬਾ ਸੋਚ ਰਹੀ ਹਾਂ ਵਧੀਆ ਹੁੰਦਾ ਬ੍ਰਾਂਡ ਦਾ ਉਹ।
ਕਿਹੜਾ?
ਮੈਂ ਕੁੱਕਰ ਲਿਆ ਸੀ ਨਾ ਬੜਾ ਵਧੀਆ ਨਿਕਲਿਆ ਦੇਸੀ ਘਿਓ ਪਾਉਣ ਵਾਸਤੇ।
ਨਹੀਂ ਉਹ ਕਾਸ ਨੂੰ ਲੈਣਾ ਕਾਸ ਨੂੰ ਆ। ਦੇਸੀ ਘਿਓ ਵਾਲਾ ਤਾਂ ਹੈਗਾ ਆਪਣੇ ਡੱਬਾ। ਕੋਈ ਹੋਰ ਚੀਜ਼ ਲੈ ਲੈ ਜਿਹੜੀ ਕੰਮ ਵੀ ਆਵੇ।
ਇੰਨਾ ਕੁ ਬਹੁਤ ਨਹੀਂ ਹਿਸਾਬ ਨੂੰ ਹਨਾ
ਛੋਟਾ ਥੋੜਾ ਵੱਡਾ ਲਓ। ਆਹ ਫਟੀਨੋ ਵਾਲਾ ਕੱਢੋ ਅੰਕਲ ਕਿੰਨੇ ਲੀਟਰ ਵਾਲਾ ਵਾ ਹਾਂ ਠੀਕ ਆ ਖੁੱਲਾ ਖੁੱਲਾ ਬਣ ਜਾ ਕਰੋ ਆਹ ਛੋਟਾ ਵਾ
ਇਹ ਬਾਲਾ ਔਖਾ ਹੋ ਗਿਆ। ਹੈ
ਇਹ ਨਹੀਂ ਹਟਦੀਆਂ ਅੱਜ।
ਨਾਲੇ ਪਤਾ ਕੀ ਆ ਜਦੋਂ ਆਹ ਕੋਈ ਹੋਰ ਚੀਜ਼ ਵੀ ਬਣਾਉਣੀ ਆ ਕੜਕਦਾਨੀ ਆ ਨਹੀਂ ਕੜਕਦਾਨੀ ਨਹੀਂ ਫਰਾਈ ਪੈਨ ਜਿਹਾ।
ਇਹਦੀ ਕੀ ਪ੍ਰਾਈਸ ਆ
ਆ ਉਹ ਚੀਜ਼ ਲੈ ਲੈ ਜਿਹੜੀ ਤੇਰੇ ਕੰਮ ਵੀ ਆ ਜੇ।
ਨਹੀਂ ਕੰਮ ਤਾਂ ਉਹ ਵੀ ਡੱਬਾ ਵੀ ਲੈ ਉਹ ਚੱਲ ਦਿਵ- ਦੀਵਾਲੀ ਨੂੰ ਲੈ ਲਾਂਗੇ ਹਨਾ ਨਹੀਂ ਪਰ ਡ- ਵਿਚੋਲੇ ਚ ਪਾ ਕੇ ਥੋੜੀ ਦਊਂਗੀ ਮੈਂ।
ਉਹ ਏਅਰ ਫਰਾਇਰ ਲਵਾਂਗੇ ਆਪਾਂ। ਫਿਰ ਡੋਲੂ ਲੈ ਲਾ ਕੋਈ।
ਡੋਲੂ ਤਾਂ ਅੱਡੇ ਪਏ ਆਪਣੇ। ਡੋਲੂ ਲੈ ਕੇ ਆਵਾਂਗੇ ਆਪਾਂ ਉੱਥੇ ਜਾਣਾ। ਗੁਰਪੁਰਬ ਨੂੰ ਕਿੱਥੇ ਜਾਂਦੇ ਹੁੰਦੇ ਆ?
ਕਿੱਥੇ ਜਾਂਦੇ ਹੁੰਦੇ ਆ? ਜਗਾਧਰੀ
ਜਗਾਧਰੀ ਤੋਂ ਲਿਆਵਾਂਗੇ ਫਿਰ।
ਦੇਖ ਫਿਰ ਕਿਹੜੀ ਚੀਜ਼ ਹਨੇਰਾ ਬਹੁਤ ਹੋਇਆ ਵਾ ਡੈਡੀ ਦਾ ਫੇਰ ਫੋਨ ਆ ਜਾਣਾ।
ਆ ਕਿੰਨਾ ਕਿਊਟ ਜਿਹਾ।
ਲੈ ਲਾ ਫਿਰ। ਚੱਕ ਲਾ ਕਿਹੜਾ ਕੁਛ ਲੈਣਾ ਤੇਰਾ। ਆਓ ਫ੍ਰੀ ਹੋਊ ਇੱਕ ਨਾ ਅੰਦਰ। ਆਓ ਲੈ ਲਾ 4 ਕਿਲੋ ਆਹ ਹੀ ਲੈ ਲਾ ਫਿਰ ਤਾਂ ਵੱਡਾ ਪੀਪਾ। ਹੈਂ? ਆ ਵੱਡਾ ਲੈ ਲਾ ਫਿਰ ਤਾਂ। ਪਰ ਇਹਦਾ ਬਾਹਲਾ ਵੱਡਾ ਹੋਊ ਨਾ। ਇਹ ਤਾਂ ਆਟੇ ਵਾਲੀਆਂ ਲੱਗਦੀਆਂ ਮੈਨੂੰ। ਤੂੰ ਹੁਣ ਕਿੱਧਰ ਨੂੰ ਭੈਣੇ? ਤੂੰ ਆਪਦੀ ਸੱਸ ਨੂੰ ਲੈ ਕੇ ਜਾਣਾ।
ਮੈਂ ਦੇ ਤੇਰੀ ਸੱਸ ਨੂੰ ਆਹ ਠੀਕ ਆ ਹਨਾ ਇੱਦਾਂ ਠੀਕ ਆ ਨਾ ਇੰਜ
ਆ ਕਿੰਨੇ ਆ?
ਹੂੰ।
ਇਹ ਸੋਹਣੇ ਆ ਦੇਖ ਇੰਨਾ ਕੁ ਠੀਕ ਆ
ਇਹ ਲੈਣਾ ਵਾ।
ਆ ਬਾਹਲਾ ਵੱਡਾ ਬਹੁਤ
ਹੁਣ ਮੇਰੀ ਗੱਲ ਸੁਣੋ।
ਹੂੰ।
ਆ ਸਹੀ ਰਹੂ ਕਿਆ? ਆ ਲੈ ਲਾ ਹਨਾ ਮੈਨੂੰ ਆ
ਆ ਵੱਡੀ ਆ ਵੱਡੀ ਚੀਜ਼ ਲੈ ਯਾਰ ਜਿਹੜੀ ਕੰਮ ਵੀ ਆਵੇ ਗਾਹਾਂ।
ਆ ਜਿੱਦਾਂ ਤੂੰ ਭਾਂਡੇ ਪਾਉਣਗੇ ਉਦਾਂ ਲੈ ਲਈ ਡੱਬਾ
ਆ ਡੋਲੂ ਦਾ ਕੀ ਆ?
ਹੂੰ।
ਉਹ ਇਹਦਾ ਨਾਲੇ ਫਾਇਦਾ ਕੀ ਆ ਭੈਣੇ? ਆ ਵਧੀਆ ਚੀਜ਼ ਆ।
ਨਹੀਂ ਅਸੀਂ ਦੀਵਾਲੀ ਨੂੰ ਲੈ ਕੇ ਆਉਣੇ ਭਾਂਡੇ ਹੋਰ ਆਹ ਦੇ ਦਿਓ ਵੀਰੇ ਆਹ ਪੈਕ ਕਰ ਦਿਓ।
ਚਲੋ ਲਿਆਂਦਾ ਭਾਂਡਾ।
ਭਾਂਡੇ ਸਾਡੇ ਆ ਗਏ। ਹੁਣ ਖਾਣਾ ਕਿੱਥੋਂ ਰਹਿ ਕੋਟੋ
ਹੋਰ। ਕਿਉਂ ਦੇਖ ਰੌਣਕਾਂ ਲੱਗੀਆਂ ਕਿਉਂ? ਪਈਆਂ ਸਰ ਗਈਆਂ।
ਓ ਵਾਓ।
ਨਹੀਂ ਕੀ ਸਰ ਗਈ ਹੋਈ ਆ ਇਹ?
ਹਮ ਕਰੂਏ।
ਕਰੂਏ ਕਰੂਏ।
ਕਿੰਨੇ ਸੋਹਣੇ।
ਬਸ ਹੁਣ ਇਹ ਚੱਕਰ ਆਉਣਗੀਆਂ।
ਬਸ ਹੁਣ ਤਾਂ ਨਿਬੜ ਜਾਣਾ।
ਆ ਸਾਂਭ ਦੇਣੇ ਇਹਨਾਂ ਨੇ।
ਪਹਿਲੇ ਚੱਕਰੀ ਕੀ?
ਨਹੀਂ ਇਹ ਬਸ ਸੂਰਜ ਦਾ ਉਹਦਾ ਹੱਥ ਚੰਦ ਦੀ ਉਹ ਕਰ ਦਿੰਗਾ ਵੇਟ ਹਨਾ।
ਹਾਂ। ਹੁਣ ਫਿਰ ਉਹ ਘੜੇ 'ਚ ਪਾਣੀ ਪਾ ਕੇ ਉਹ ਕਰਨਗੇ।
ਹਾਂ। ਆਹੋ ਤੂੰ ਤਾਂ ਤਿੰਨ ਕੁਲਚੇ ਖਾਇਆ ਹੀ ਹਜੇ ਤੂੰ ਵੇਟ ਕਰਨੀ ਹੈ ਚੰਦ ਦੀ।
ਹੋਏ ਇੱਕ ਖਾਦਾ ਭੈਣੇ ਉਹਨੂੰ ਕੀ ਬੋਲਦੇ ਹੁੰਦੇ ਆ?
ਹਾਂ।
ਕਿਹੜੇ
ਅਹ ਜਿਹੜਾ ਆਪਾਂ ਕਰਦੇ ਹੁੰਦੇ ਆ ਚੰਨ ਨੂੰ।
ਪਾਣੀ ਦਿੰਦੇ ਹੁੰਦੇ ਆ।
ਨਹੀਂ ਅਰਗ ਅਰਗ।
ਅਰਕ ਦੇ
ਹਾਂ।
ਹਾਂ।
ਅਰਗ ਲਾ ਤਾਂ ਆਈ ਕੁਲਚਿਆਂ ਨੂੰ।
ਅਸੀਂ ਕਿਹੜਾ ਰੱਖੇ ਸੀਗੇ ਵੀ ਅਰਕ ਹੀ ਲਾਉਣੇ
ਉਹਨੂੰ ਕਿਹੜਾ ਵਰਤ ਰੱਖਿਆ ਰੱਖਣ ਦਾ ਦਿੱਤਾ ਨਹੀਂ ਮੈਂ ਕਿਹਾ ਤਾਂ ਸੀ।
ਨਹੀਂ ਵਰਤ ਕੀ ਰੱਖਣਾ?
ਹਾਂ
ਉਹਦੇ ਕਹਿਣਾ ਕੋਈ ਸਾਰਾ ਸਾਲ ਕਲੇਸ਼ ਕਰੀ ਜਾਣਾ।
ਹਾਏ।
ਉਦੋਂ ਉਦੋਂ ਨਹੀਂ ਜਦੋਂ ਸੂਰਜ ਜਦੋਂ ਚੰਦ ਨੂੰ ਪਾਣੀ ਦੇਤਾ ਇਹ ਵੀ ਮਰ ਜਾਣਾ ਤੇਰੇ ਲਈ ਰੱਖਿਆ ਸੀ ਬਸ।
ਜਦੋਂ ਚੀਜ਼ ਜਦੋਂ ਚੀਜ਼ ਲੈਣੀ ਹੁੰਦੀ ਆ ਹਾਂ ਹਾਂ
ਉਦੋਂ ਵੀ ਕਹਿ ਦੇਣਾ ਮਰ ਜਾਣੇ।
ਜਾਂ ਸੂਟਾਂ ਦੀ ਖਾਤਰ ਵੀ ਚੱਲ ਵਧੀਆ ਇੱਕ ਸੂਟ ਜੋੜ ਜੂਗਾ
ਹਾਂ।
ਇਹ ਆਪਣੇ ਇਹ ਕੀ ਆ, ਆਪਣੇ ਚ ਤਾਂ ਹੈ ਨਹੀਂਗਾ ਇਹ।
ਨਹੀਂ ਸੂਟ ਦਾ ਸੂਟ ਤਾਂ ਮੈਨੂੰ ਵਰਤਾਂ ਦਾ
ਇਹ
ਇਹ ਹਿੰਦੂ
ਲਾਉਣਾ ਹਨਾ?
ਸ਼ੌਕੀਆ ਤੌਰ ਤੇ ਰੱਖਦੇ ਅਸੀਂ ਤਾਂ ਆਪ ਰੱਖਦੇ ਸੀ ਸ਼ੌਕੀਆ ਤੌਰ ਤੇ
ਮੈਂ ਸ਼ੌਂਕੀਆ ਤੌਰ ਤੇ ਹੀ ਵੀ ਚੱਲ ਬੰਦਾ ਵਧੀਆ ਤਿਆਰ ਵਿਆਰ ਹੋਊ।
ਹੁਣ ਆਪਾਂ ਨੇ ਵੀ ਲਾਉਂਦੇ ਥੋੜਾ ਕੋਈ
ਤੇ ਆ
ਤਿਆਰ ਤਾਂ ਮੈਂ ਹੋ ਗਈ।
ਹਾਂ
ਸੂਟ ਮਿਲਿਆ ਨਹੀਂ ਉਹ ਟੇਲਰ ਹੀ ਭੱਜ ਗਿਆ ਉਹ ਕਹਿੰਦੇ ਨਮਾਜ਼ ਪੜ੍ਹਨੀ ਅੱਜ ਖਨੀ ਜੇਠਾ ਵੀਰਵਾਰ ਆ ਪਤਾ ਨਹੀਂ
ਆਹੋ ਅੱਜ ਤਾਂ ਸ਼ੁੱਕਰਵਾਰ ਆ ਜੁਮਾ।
ਇਹਨਾਂ ਕੋਲ ਨਮਾਜ਼ ਤਾਂ ਡੇਲੀ ਪੜ੍ਹਦੇ ਆ
ਜੁੰਮਾ ਜੁੰਮੇ ਨੂੰ ਜੁੰਮੇ ਦੀ ਨਮਾਜ਼ ਹੁੰਦੀ ਆ ਉਹ ਕਹਿੰਦੇ ਸਾਡਾ ਜੇਠਾ ਸੂਟ ਤਾਂ ਬਣਿਆ ਨਹੀਂ ਮੈਂ ਤਾਂ ਤਿਆਰ ਹੋਈ ਹੋਈ ਰਹਿ ਗਈ।
ਹਾਂ ਜੁਮੇ ਦੀ ਨਮਾਜ਼ ਪੜ੍ਹਦੇ ਹੁੰਦੇ ਆ। ਚੱਲ ਕੋਈ ਨਾ ਮਾਰੇਗਾ ਤੇਰਾ ਤਾਂ ਪਤਾ ਸੀਗਾ ਵੀ ਤੂੰ ਰੱਖਣਾ ਤਾਂ ਹੈ ਨਹੀਂ।
ਲੈ ਸੂਟ ਤਾਂ ਫਿਰ ਮੈਂ ਪਾਉਣਾ ਸੀ ਨਵਾਂ।
ਚੱਲ ਜਾ ਕੇ ਪਾ ਲਈ।
ਹੁਣ
ਪੈਂਟ ਉੱਤੇ ਦੀ ਗੇੜਾ ਕਿਹੜਾ ਲਈ
ਹੁਣ ਤੂੰ ਤਾਂ ਚੱਲ ਤਾਂ ਸਹੀ ਅੱਠ ਤਾਂ ਇੱਥੇ ਹੀ ਵਜਾਤੇ ਆ। ਰਾਏਕੋਟ ਫਿਰਦੇ ਆ ਹਜੇ।
ਭਾਂਡੇ ਲੈਣ ਲੱਗ ਗਏ ਸੀ। ਇੰਦਰ ਫਰੂਟ ਜੇ ਫੜਦੇ ਸੀ ਪੇਟੀਐਮ ਕਰਦੇ
ਹਾਂ ਮੇਰਾ ਨਾਂ ਯਾਰ ਲੈ।
ਹਾਂਜੀ ਹਾਂਜੀ ਬਸ ਆ ਗਏ ਆ ਗਏ ਡੈਡ।
ਓਏ ਤਾਂ ਰਾਏਕੋਟੋਂ ਤੁਰਨਾ ਡੈਡੀ।
ਅਸ ਹਾਂਜੀ ਬਸ ਫਰੂਟ ਫੜ ਕੇ ਤੁਰੇ ਹੀ ਆ ਹੁਣੀ ਰਾਏਕੋਟੋਂ ਬਸ ਆ ਗਏ ਦਸਾਂ ਮਿੰਟ।
ਐਵੇਂ ਮਾਰਦੀ ਆ ਡੈਡੀ ਇਹ ਤਾਂ ਰਾਏਕੋਟ ਆ।
ਹੋਰ ਠੀਕ ਹੋ?
ਇਹਨੇ ਕਰਾਇਆ ਲੇਟ ਜਿੰਨਾ ਕਰਾਇਆ।
ਆ ਚੱਕੋ ਡਿੱਗੀ ਖੋਲੋ
ਨਹੀਂ ਬਈ ਤੁਹਾਡੀ ਗੱਲ ਤੋਂ ਬਾਅਦ
ਹੋਰ ਕੀ ਆ?
ਆ
ਆ ਡੜੀਆ ਪਾ ਲਓ ਚਲ ਡੈਡੀ
ਬਾਹਲਾ ਲੇਟ ਕਰਾਉਂਦਾ।
ਡੈਡ ਆ ਵੀ ਲੈ ਜਾਓ ਮੈਂ ਬਾਕੀ ਸਮਾਨ ਕੱਢ ਲਈ ਆ ਇੱਕ ਲੈ ਜਾਓ ਲਿਫਾਫਾ।
ਨੂੰ ਪਾ
ਚੱਲ। ਨਹੀਂ ਹੋਰ ਤਾਂ ਹੈ ਨਹੀਂ ਕੋ
ਆ ਬਾਹਰ ਨੂੰ ਲੈਣ ਨਾਲ ਲਾਈਟ ਬੰਦ ਕਰਕੇ ਆਇਆ ਉਹ।
ਕਰਦਾ ਸਮਾਨ ਰੱਖ ਲਈਏ।
ਮੈਂ ਰੱਖਿਆ ਸੀ।
ਠੀਕ ਆ
ਸਿਉਂ ਆਲੂ ਆ ਮਟਰ ਆ ਗਏ
ਚਲੋ।
ਹਾਂ ਉਹਨੇ ਨੇ ਗਿਫਟ ਹੀ ਦਿੱਤਾ ਸਾਨੂੰ ਪਹਿਲੀ ਵਾਰ ਬੁਟੀਕ ਤੇ ਗਿਆ
ਹੈ?
ਮਹਿੰਦੀ ਇਹਨੇ ਜੜੀ ਦਾ ਹਾਏ ਡਰਾਤਾ
ਗਿਆ ਕਿ ਚਸ਼ਮਾ
ਮਹਿੰਦੀ ਜਿਹੜੀ?
ਹਾਂ।
ਚੱਕ ਬਈ ਮੰਮੀ ਨੇ। ਗਿਫਟ ਲਿਆਦਾ ਤੈਨੂੰ ਅੱਜ ਤੇਰੀ ਨੂੰਹ ਨੇ। ਵਰਤਾਂ ਦਾ।
ਆ ਕੇ ਪਤੀਲਾ ਖਰੀਦ ਲਿਆਂਦਾ।
ਨਹੀਂ ਨਹੀਂ ਇਹ ਆਪਣਾ ਨਹੀਂ। ਭੈਣੇ ਫੜਿਓ।
ਲੈ
ਕੀ ਦੇਖ ਲਾ ਵੀ ਕੀ ਲਿਆ ਕੇ ਦਿੱਤਾ। ਚੱਕ।
ਵਾਓ ਮੱਕੀ ਦੇ ਆਟੇ ਦੀ ਡਰਮੀ
ਦੇਖ।
ਫੇਰ ਲਿਆਂਦੀ।
ਹੂੰ
ਮਾਤਾ ਨੂੰ ਕਿਹਾ ਸੀ ਭਾਂਡਾ ਹੀ ਲੈਣਾ ਇੱਕ ਗਲਾਸ ਲੈ ਲਾ।
ਮੈਨੂੰ ਕਹਿੰਦੇ ਗਲਾਸ ਲੈ ਲੈ ਸੋਹਣੀ ਆ।
ਵਧੀਆ।
ਹਨਾ? ਲਿਆਓ ਹੁਣ ਮੈਂ ਉਹ ਬਸ ਸ਼ਗਨ ਕਰਦਾ ਮਾੜਾ ਜਿਹਾ ਇੱਕ ਮਿੰਟ ਮੰਮੀ ਵਰਤ ਤੇ ਦਈਦਾ ਹੁੰਦਾ ਚਾਹੇ ਰੱਖੇ ਨਹੀਂ ਪਰ ਦਈਦਾ ਹੁੰਦਾ ਸ਼ਗਨ।
ਖਾਲਾ ਸਗਨ। ਵਰਤ ਰੱਖੇ ਤਾਂ ਹੈ ਨਹੀਂ ਮੰਮੀ। ਮੰਮੀ ਤੂੰ ਰੱਖਦੀ ਹੁੰਦੀ ਸੀ ਵਰਤ? ਹੂੰ।
ਆਈ ਚੌਲ ਪਾ ਦਿੰਦੀ ਆ ਨਾ ਭੈਣੇ।
ਹਾਂ
ਮੈਂ ਤਾਂ ਜਾਣਦੀ ਮੈਂ ਤਾਂ ਜਾਣਦੀ
ਆਈ ਬਸ ਨਾਲੇ ਕਹਿੰਦੇ ਉਹ। ਚੌਲ ਕਾਹਤੋਂ ਪਾਈਦੇ ਹੁੰਦੇ ਆ ਚ?
ਹੈ
ਹੈ ਭੈਣੇ?
ਖਾਲੀ ਨਹੀਂ ਦੇਈਦਾ ਹੁੰਦਾ।
ਖਾਲੀ ਭਾਂਡੇ ਹੁੰਦੇ
ਖਾਲੀ ਨਹੀਂ ਦਈਦਾ ਹੁੰਦਾ।
ਪਾਣੀ ਦਾ ਭਰ ਕੇ ਦੇ ਦੋ।
ਨਾ ਮਾਮ ਲੋ
ਲੈ।
ਚੱਕ। ਇਹ ਮੰਮੀ ਨੂੰ ਸੂਟ ਦਿੱਤਾ ਏ।
ਹੂੰ
ਹੁਣ ਇੱਧਰ ਨੂੰ ਕਰ ਫਿਰ। ਐ ਐ ਆ ਮੈਂ ਕਦੇ ਥੱਲੇ ਕੋਈ ਚੀਜ਼ ਡਿੱਗ ਪਈ। ਮੈਂ ਦੁਬਾਰਾ ਤੋਂ ਹੱਥ ਲਾ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਹੱਥ ਲਾਇਆ ਤੂੰ। ਹਾਂ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਹੱਥ ਲਾਇਆ ਤੂੰ।
ਜਿਉਂਦੀ ਵਸਦੀ ਰਹਿ ਮਹਾਰਾਜ ਤੈਨੂੰ ਉਮਰਾਂ ਕਰੇ ਪਰਮਾਤਮਾ। ਹੁਣ ਤੈਨੂੰ ਵੀ ਕੁਛ ਦੇਣਾ ਬੈਠ ਹੁਣ।
ਮੈਨੂੰ ਕੀ
ਹੁਣ ਤੈਨੂੰ ਵੀ ਦੇਊਂਗੀ ਉਹ ਤੇ ਫਿਰ ਹੁਣ ਸਰਗੀ ਤੈਨੂੰ ਵੀ ਦੇਣੀ ਆ। ਹਨਾ?
ਹੈਂ।
ਹਾਂ।
ਹੂੰ ਮਹਿੰਦੀ ਤਾਂ ਮੇਰੇ ਬਹੁਤ ਚੜ੍ਹ ਗਈ। ਮੈਂ ਤਾਂ ਹੂੰ 10 ਕੁ ਮਿੰਟ ਮਸਾਂ ਰੱਖੀ ਆ ਮੈਂ ਤਾਂ ਜਦੀ ਲਾਤੀ।
ਫਿਰ ਆਪੇ ਸੱਸ ਨੂੰ ਪਿਆਰੀ ਆ ਨਾ ਵਾਲੀ ਤੈਨੂੰ। ਹੂੰ।
ਲਵਾਈ ਹੋਈ ਰਾਤ 3 ਵਜੇ ਅਸੀਂ ਭਾਈ ਲੇਟ ਹੋ ਗਏ। ਆਹ ਦੇ ਆਹ ਦੇ ਮੈਂ ਪੂਰਾ ਉਹ
ਹੂੰ
ਲਿਆ।
ਬਣਾਈ ਆ। ਬੁੜੀ ਆ ਦੇਖੋ ਹਾਲੇ ਬੁੜੀ ਆ ਨਾ ਆਹ।
ਹੂੰ।
ਆਹ ਦੇ ਉਹ ਛਾਨਣੀ ਵਿੱਚ ਦੀ ਦੇਖਦੀ।
ਇਹ ਕਿਹਨੂੰ ਦੇਖਦੀ ਆ ਛਾਨਣੀ ਜੀ ਦੀ?
ਹੈ ਆਹ ਦੇ ਛਾਨਣੀ ਵਿੱਚ ਦੀ ਆਹ ਦੇ ਅੰਦਰ ਲਿਖਿਆ
ਛਾਨਣੀ ਜੀ ਇੰਦਰ ਦਾ ਮਗਰ ਹੀ ਛੱਡਤਾ।
ਲੈ।
ਉਹ ਜਗ੍ਹਾ ਮੇਰੇ ਅੱਗੇ ਭਾਈ ਹੱਸੇ ਕਹਿੰਦਾ ਛਾਨਣੀ ਦਾ ਚੰਦ ਇੱਥੇ ਬਣਨਾ ਸੀ ਡਿਜ਼ਾਈਨ ਦੇ ਅਕੋਰਡਿੰਗ ਕਹਿੰਦਾ ਤੁਹਾਡਾ ਤਾਂ ਹਾਥੀ ਜਵਾਕਾਂ ਨਾਲੋਂ ਛੋਟੇ ਆ।
ਇੰਦਰ ਛੱਡਤਾ ਮਗਰ ਹੀ ਦਿੱਤਾ।
ਉਹ ਚੰਦ ਵੀ ਥੱਲੇ ਬਣਾਇਆ ਇੰਦਰ ਵੀ ਫਿਰ ਥੱਲੇ ਲਿਖਿਆ।
ਆਹ ਕੀ ਆ ਬਣੇ?
ਇਹ ਫੇਰ ਤੇ ਬਣਾਉਂਦੀਆਂ
ਬੂੰਦਾਂ ਜਿਹੀਆਂ।
ਇਹ ਸਰਗੀ ਹੁੰਦੀ ਹੈ
ਹੁੰਦੀਆਂ ਸਰਗੀ ਦੇ ਹੁੰਦੀਆਂ ਇਹ।
ਕੀ ਐ ਇਹ?
ਫੇਣੀ ਹੁੰਦੀ ਆ
ਫੇਣੀਆਂ ਹੁੰਦੀਆਂ।
ਸੀਮੀਆਂ ਥੋੜੋ ਲੱਗਦੀਆਂ ਨਾ।
ਫੇਣੀਆਂ ਫੇਣੀਆਂ ਵਾ।
ਹਾਂ ਫੇਣੀਆਂ ਹੀ ਸੇਵੀਆਂ ਫਰੇਣੀਆਂ।
ਦੇਸੀ ਘਿਓ ਦੀਆਂ ਫੀਣੀਆਂ। ਇਹ ਬਣਦੀਆਂ ਕਾਹਦੀਆਂ ਵਾ?
ਇਹਨੂੰ ਕੀ ਕਰਨਾ ਵਾਸਤੇ ਦੁੱਧ ਉਬਾਲ ਲੈਣਾ ਮ- ਮਿੱਠਾ ਪਾ ਲੈਣਾ ਉਹਦੇ ਚ ਅਮ ਤੇ ਬਸ ਫਿਰ ਇਹ ਪਾ ਕੇ ਨਾ ਬੰਦ ਕਰ ਦੇਣਾ ਵਾ।
ਹੂੰ। ਹੂੰ। ਹੂੰ।
ਬੰਦ ਕਰਕੇ ਬਸ ਉਹਨੂੰ ਚਾਰ 10 ਮਿੰਟ
ਇਹ ਐਡਾ ਪਤੀਲਾ ਤਾਂ ਪਾਣੀ ਆਪਣੇ ਪਿਆ ਸੀ।
ਹੈਂ
ਹਾਂ ਮੈਂ ਉਹੀ ਕਿਹਾ ਮੈਂ ਕਿਹਾ ਉਹੀ ਲੈ ਜਾਂਦੇ।
ਐਡਾ ਪਤੀਲਾ ਤਾਂ ਪਿਆ ਸੀ।
ਮੈਂ-
ਲੱਗਿਆ ਹੋਇਆ ਸੀਗਾ
ਲੈ ਲੱਗੇ ਨੂੰ ਕੀ ਸੀਗਾ ਹੁਣ ਮਾਂਜ ਕੇ ਵਧੀਆ ਬਣਾ ਦੇਣਾ ਸੀ।
ਹਾਂ ਇਹਨੂੰ ਕਿਹਾ ਸੀ ਵੀ ਉਹੀ ਪਿਆ।
ਮੈਂ ਕਿਹਾ ਮੰਮੀ ਤੂੰ ਕੰਮ ਮੈਂ
ਨਾ ਮੈਂ ਕੀ ਕੰਮ ਆ ਜੂ ਆ ਤੇਰੇ ਸਾਗ ਨੂੰ ਲਈ ਆ ਤੂੰ।
ਹਾਂ ਬਹੁਤ ਸਾਡਾ ਹੁਣ ਇੰਨਾ ਸਾਗ ਖਾਂਦੇ ਨਹੀਂ।
ਤੁਹਾਡਾ ਸਾਗ ਹੋਈ ਗਿਆ ਕਿ ਹੂੰ।
ਚੜ੍ਹ ਗਿਆ ਵੀ ਚੰਨ।
ਹੁਣ ਆਉਣਗੇ ਸਾਰੇ ਤਾਂ ਨੂੰ। ਆ ਕੀ ਆ ਬਈ? ਪਾਪੜ ਜੀ।
ਇਹ ਮੱਠੀਆਂ।
ਐਡੀਆਂ ਐਡੀਆਂ ਮੱਠੀਆਂ।
ਆਹੋ।
ਆ ਫੀਣੀਆਂ। ਇਹ ਤਾਂ ਬੜਾ ਹੀ ਵੱਡੀ ਮੱਠੀ ਗੱਡੀ ਬਣਾਈ ਹੋਈ ਆ।
ਦੁੱਧ ਚ ਬਣਾਈ ਦੀਆਂ ਹਮ, ਐਵੇਂ ਹੀ ਆ ਜਿਵੇਂ
ਇਹ ਤਾਂ ਤੇਰੀ ਰੋਟੀ ਤੋਂ ਵੀ ਵੱਡੀ ਬਣਾਈ ਪਈ ਆ।
ਆ ਛੋਟਾ ਆ ਇਹਦਾ ਸਰਗੀ ਆ ਮਹਿੰਦੀ ਆਦੀ ਵਰਤਾਂ ਦੀ।
ਠੀਕ ਆ।
ਕਰੂਏ ਦੇ ਵਰਤ ਆਖਦੇ ਤਾਂ ਹੈ ਨਹੀਂ ਪਰ ਹੁਣ ਕਰਨਾ ਪੈਣਾ ਦਿਹਾਤ ਤਾਂ
ਪਹਿਲਾ ਵਰਤ ਸੀ ਇਹਦਾ ਇਹਦਾ ਮੈਨੂੰ ਕਹਿੰਦੀ ਮੈਂ ਤਾਂ ਵਰਤ ਰੱਖਣਾ ਮੈਂ ਕਿਹਾ ਯਾ ਰੱਖਣਾ ਵਰਤ। ਕੱਢਣੀਆਂ ਬਾਅਦ ਚ ਬੁੜੀਆਂ ਨੇ ਗਾਲਾਂ ਹੀ ਹੁੰਦੀਆਂ ਵਾ।
ਲੈ।
ਸਹੀ ਗੱਲ ਆ ਸਾਲ ਭਰ ਵੀ ਗਾਲਾਂ ਹੀ ਕੱਢਦੀਆਂ ਬਾਅਦ ਚ ਜਦੋਂ ਵਰਤ ਤੋੜਦੀਆਂ ਲੈ ਕੰਜਰਾ ਤੇਰੇ ਕਰਕੇ ਤਾਂ ਰੱਖਿਆ ਸੀਗਾ
ਹੂੰ। ਲੈ।
ਹੋਰ ਆ ਸਭੋ ਕਹਿੰਦਾ ਸ਼ਰਤ ਹੁਣ
ਵਾਹ ਵਧ ਗਿਆ ਭੈਣ ਨੇ ਵੀ ਰੱਖਿਆ ਵਰਤ
ਮੈਂ ਉੱਥੇ ਬੈਠੀ ਛੱਡ ਤੇ ਲੱਗ ਗਈ।
ਹੂੰ। ਇਹ ਤਾਂ ਤੁਸੀਂ ਹਫ਼ਤੇ ਬਾਅਦ ਤੋਂ ਰੱਖਿਆ ਕਰੋ ਜਿਵੇਂ ਤੁਹਾਡੇ ਢੱਡ ਢੁੱਡਾ ਡਾਈਟ ਨੂੰ ਵਧ ਗਿਆ ਵਾ।
ਹਾਏ।
ਇਹ ਕੱਲਾ ਬਸ ਆਹੀ ਦੇਣਾ ਇਹਨੂੰ ਮੂੰਹ ਮੂੰਹ ਮਾ ਲੱਪਣ ਨੂੰ।
ਨਹੀਂ ਸ਼ਿੰਗਾਰ ਦਿੱਤਾ ਤਿਆਰੀ ਆ ਉਹ ਅੰਦਰ ਪਈ ਆ ਉਹ ਕੱਢਣ ਦੀ ਮਾਰੀ ਕਹਿੰਦੀ ਮੰਮੀ ਤੇ
ਆਹੋ ਮੈਂ ਕਿਹਾ ਇਹਦਾ ਮੂੰਹ ਵਾਲੇ ਬੁਰਸ ਬੁਰਸ ਜੇ ਮੂੰਹ ਲਿਪਣ ਨੂੰ ਪੇਂਟਰ ਦੇ।
ਲਿਆਂਦੀ ਆ ਮੋਰਨੀ ਵਾਲੀ ਲਿਆਂਦੀ ਆ ਅੰਦਰ।
ਨਹੀਂ ਬਹੁਤ ਸੋਹਣੀ ਆ ਉਹ ਤਾਂ
ਐ ਮੋਰਨੀਆਂ ਹੈ ਉਹ ਤਾਂ ਦਿਖਾਈ ਨਹੀਂ ਫਿਰ ਤੁਸੀਂ
ਸਵੇਰੇ ਦਿਖਾਵਾਂਗੇ।
ਕੀ
ਹਮ।
ਪੋਸਟਰ 'ਚ ਫੋਟੋ ਪਾ ਦਾਂਗੇ ਉੱਤੇ ਪਈ ਆ ਹੁਣ।
ਹਰ ਭਾਈ
ਲਿਆਓ। ਅੱਛਾ ਮਿੱਠੀਆਂ ਹੁੰਦੀਆਂ?
ਹਾਂ ਇਹ ਮਿੱਠੀਆਂ ਹੁੰਦੀਆਂ ਆ ਦੁੱਧ ਚ ਬਣਾਉਣੀਆਂ
ਗੁੜ ਦੀਆਂ।
ਹੂੰ
ਆਪਾਂ ਬਣਾਉਣੇ ਆ ਹੁਣ। ਸਭ ਬਣੇ ਹੁਣ ਬਣਾਉਣੀ ਆ ਮੈਂ ਠੀਕ ਆ?
ਇਹ ਤਾਂ ਤੜਕੇ ਬਣਾਉਣੀਆਂ ਇਹ ਤਾਂ ਕਹਿੰਦੇ
ਬਣਾ ਲਓ
ਹੈ?
ਇਹ ਤਾਂ ਸਵੇਰੇ ਬਣਾਈ ਦੀਆਂ ਹੁੰਦੀਆਂ
ਅੱਛਾ ਦੇਸੀ ਘੀ ਵਾਲੀਆਂ ਫੀਣੀਆਂ। ਇਹ ਤਾਂ ਬਣਾ ਲੈਂਦੇ ਆ ਹੁਣ ਕੋਈ ਨਾ।
ਹਮ ਜੇ ਖਾਣੀਆਂ ਬਣਾ ਲਓ
ਇਹ ਸਵੇਰੇ ਖਾ ਖਾਂਦੇ ਹੁੰਦੇ ਆ।
ਬਣਾ ਲੈਂਦੇ ਆ ਤਾਂ ਕੋਈ ਨਾ ਹੁਣ।
ਹਮ
ਲੈ ਲਓ। ਹਾਂਜੀ।
ਸਰਗੀ
ਭਾਜੀ। ਆਹ ਖਾ ਲਓ। ਉਹ ਸਰਗੀ ਦਾ ਸਮਾਨ ਲਿਆਂਦਾ ਸੀਗਾ। ਸਰਗੀ ਦਾ ਸਮਾਨ ਲਿਆਂਦਾ ਸੀ।
ਡੈਡੀ
ਕਹਿੰਦਾ ਪਹਿਲੀ ਵਾਰ ਆਏ ਮੈਂ ਨੂੰਹ ਆਈ ਤੇ ਹੀ ਕਰਨੀ ਸੁਣਤੀ ਆ ਥੋੜੇ ਤੋਰ ਕੇ ਕਰਨੀ ਸੀ ਨੂੰਹਾਂ ਆਈਆਂ ਤਾਂ ਹੁੰਦਾ।
ਹੂੰ।